ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬਾਈ ਟਰੈਕਟਰ ਆਇਆ ਜੀ ਆਪਣੇ ਕੋਲੇ Swaraj 855, 2004 Model ਟਰੈਕਟਰ ਹੈ। ਤੇ ਟਰੈਕਟਰ ਦੀ ਕੰਡੀਸ਼ਨ ਤੁਸੀਂ ਵੀਡੀਓ ਵਿੱਚ ਧਿਆਨ ਨਾਲ ਦੇਖ ਸਕਦੇ ਹੋ ਜੀ। ਟਰੈਕਟਰ ਦਾ ਇੰਜਣ ਦਾ, ਬਾਡੀ ਦਾ ਸਾਰਾ ਰੰਗ ਐਨ ਪੂਰਾ ਖੜਾ ਆ, ਦੇਖ ਲਓ। ਠੀਕ ਹੈ ਜੀ। ਤੇ ਇੰਜਣ ਵੀ ਪੂਰਾ ਐਨ ਸਾਫ ਸੁਥਰਾ ਹੈ, ਕੋਈ ਲੀਕੇਜ ਨਹੀਂ, ਕੋਈ ਸਲਾਬ ਨਹੀਂ, ਕੁਛ ਨਹੀਂ, ਜਮਾ ਸੁੱਕਾ ਟਰੈਕਟਰ ਹੈ। ਰਿਮ ਦੇਖ ਲਓ, ਸਾਰੇ ਨਾਲ ਦੇ ਆ, ਸਾਫ ਸੁਥਰੇ। ਤੇ ਇੱਕ ਗੱਲ ਜ਼ਰੂਰੀ ਬਾਈ, ਟਰੈਕਟਰ ਦੇ ਸਟਿੱਕਰ ਨਵੇਂ ਸਟਾਈਲ ਵਾਲੇ ਲੱਗੇ ਹੋਏ ਆ, ਸ਼ੋਅ ਨਹੀਂ ਚੇਂਜ ਹੋਈ ਵੀ। ਜੇ ਤੁਹਾਡੇ ਮਨ 'ਚ ਵਹਿਮ ਆਇਆ ਵੀ ਹਾਂ ਸ਼ੋਅ ਚੇਂਜ ਹੋਈ ਵੀ ਆ, ਸ਼ੋਅ ਓਰੀਜਨਲ ਸਾਰੀ ਉਹ ਮੂਹਰੇ ਤੇ ਪਿੱਛੇ ਤੱਕ ਐਨ, ਬਸ ਸਟਿੱਕਰ ਨਵੇਂ ਸਟਾਈਲ ਵਾਲੇ ਲੱਗੇ ਹੋਏ ਆ ਨਾ। ਠੀਕ ਹੈ ਜੀ। ਤੇ ਅੱਗੇ ਤੁਹਾਨੂੰ ਦਿਖਾਉਣਾ ਜੀ। ਤੇ ਰਿਮ ਰੁਮ ਚੈੱਕ ਕਰ ਲਓ, ਸਾਰਾ ਰੰਗ ਓਰੀਜਨਲ ਹੈ, ਕੋਈ ਟੱਚਿੰਗ ਨਹੀਂ, ਕੁਛ ਨਹੀਂ ਹੋਇਆ ਟਰੈਕਟਰ ਨੂੰ। ਜਿਵੇਂ ਜਿੰਨਾ ਕੁ ਰੰਗ ਉਤਰਿਆ ਵਾ ਸਾਰਾ ਨਾਲ ਦਾ ਹੀ ਹੈ, ਕੋਈ ਛੇੜਖਾਨੀ ਨਹੀਂ ਹੋਈ ਵੀ। ਮਗਰਾੜ ਜਿਵੇਂ ਹੈਗੇ ਹੈਗੇ ਆ ਜੀ, ਨਾ ਮਗਰਾੜ ਗਲੇ ਵੇ ਆ, ਕੁਛ ਨਹੀਂ ਹੋਇਆ ਵਾ। ਪਿੱਛੋਂ ਟਰੈਕਟਰ ਸਾਫ ਸੁਥਰਾ ਐਨ ਪੂਰਾ ਰੰਗ ਖੜਾ ਜੀ। ਠੀਕ ਹੈ। ਤੇ ਡੰਡਾ ਫੱਟੀ ਹੁੱਕ ਨਾਲ ਹੈ ਟਰੈਕਟਰ ਦੇ। ਕਈ ਵੀਰ ਕਹਿੰਦੇ ਆ ਤੁਸੀਂ ਡੰਡਾ ਫੱਟੀ ਨਹੀਂ ਦਿੰਦੇ ਬਾਈ, ਤਾਂ ਦੱਸਣਾ ਪੈ ਰਿਹਾ ਵੀ ਆਲੇ ਟਰੈਕਟਰ ਨਾਲ ਆਈ ਵੀ ਆ ਤਾਂ ਆਪਾਂ ਦੇ ਰਹੇ ਹਾਂ, ਜੇ ਟਰੈਕਟਰ ਨਾਲ ਨਹੀਂ ਹੁੰਦਾ ਤਾਂ ਆਪਾਂ ਨਹੀਂ ਦਿੰਦੇ, ਹਨਾ। ਹੁੰਦੀ ਓ ਨਹੀਂ ਜਦ ਪਿੱਛੋਂ ਦੀ ਨਹੀਂ ਆਉਂਦੀ ਹੈਗੀ। ਹੁਣ ਇਹਦੇ ਨਾਲ ਹੁਣ ਡੰਡਾ ਫੱਟੀ ਆਈ ਵੀ ਆ, ਤਾਂ ਕਰਕੇ ਆਪਾਂ ਤੁਹਾਨੂੰ ਦੇਣੀ, ਆਪਾਂ ਨੇ ਰੱਖ ਕੇ ਕੁਛ ਨਹੀਂ ਕਰਨਾ ਇਹਨਾਂ ਦਾ। ਤੇ ਬਾਕੀ ਤੁਸੀਂ ਟਰੈਕਟਰ ਦੇਖ ਲਓ, ਇੰਜਣ ਤੇ ਐਨ ਸਾਫ ਰੰਗ ਖੜਾ ਏ, ਕੋਈ ਘਸਾਈ ਨਹੀਂ ਹੋਈ ਟਰੈਕਟਰ ਦੀ। ਜ਼ਿਮੀਂਦਾਰ ਕੋਲ ਚੱਲਿਆ ਵਾ ਬਾਈ, ਖੇਤੀਬਾੜੀ ਨੂੰ, ਕਿਰਾਏ ਭਾੜੇ ਵਾਲਾ ਨਹੀਂ ਹੈਗਾ ਇਹ। ਠੀਕ ਹੈ ਜੀ। ਬਾਕੀ ਕੰਡੀਸ਼ਨ ਤੇ ਤੁਹਾਨੂੰ ਜੱਜਮੈਂਟ ਹੋਏ ਗਈ ਹੋਣੀ। ਤੇ ਤੁਹਾਨੂੰ ਇੱਕ ਵਾਰੀ ਸਟਾਰਟਿੰਗ ਦਿਖਾ ਦਵਾਂ ਟਰੈਕਟਰ ਦੀ। ਤੇ ਆਹ ਟਰੈਕਟਰ ਦੀ ਸਟਾਰਟਿੰਗ ਹੈ ਬਾਈ। ਠੀਕ ਹੈ ਜੀ। ਔਰ ਰੇਸ ਮਾਰੀ ਉਧਰ ਜਾ ਕੇ, ਸਾਊਂਡ ਚੈੱਕ ਕਰ ਲਓ ਟਰੈਕਟਰ ਦੀ। ਬਸ ਬਸ, ਠੀਕ ਹੈ। ਤੇ ਆਵਾਜ਼ ਬੂਜ ਪੂਰੀ ਸਾਫ ਸੁਥਰੀ ਟਰੈਕਟਰ ਦੀ, ਐਨ ਵਧੀਆ ਹੈ। ਆ ਲਓ ਜੀ। ਤੇ ਪਿੱਛੇ ਲਿਫਟ ਚੈੱਕ ਕਰ ਲਓ, ਲਿਫਟ ਪੂਰੀ ਓਕੇ ਹੈ। ਕੋਈ ਚੱਕਰ ਨਹੀਂ ਟਰੈਕਟਰ ਨੂੰ, ਪੱਧਰਾ ਟਰੈਕਟਰ ਹੈ। ਜਿਹੜੇ ਸੱਜਣ ਨੇ ਲੈਣਾ ਹੋਵੇ ਵੀਰੇ, ਨੰਬਰ ਦਿੱਤਾ ਵਾ ਨੀਚੇ, ਸੰਪਰਕ ਕਰ ਲਿਓ। ਠੀਕ ਹੈ ਜੀ। ਤੇ ਬਾਕੀ ਰੇਟ ਦੀ ਗੱਲ ਕਰੀਏ, 2,70,000 ਰੁਪਏ ਡਿਮਾਂਡ ਹੈ ਵੀਰੇ ਟਰੈਕਟਰ ਦੀ। ਤੇ ਬਾਕੀ ਮੌਕੇ ਤੇ ਆਪਾਂ ਤੁਹਾਨੂੰ ਲੈਸ ਕਰਕੇ ਦੇ ਦੂੰਗੇ, ਫਿਕਸ ਰੇਟ ਨਹੀਂ ਹੈਗਾ। ਠੀਕ ਜੀ, ਤੁਸੀਂ ਇੱਕ ਵਾਰੀ ਆ ਕੇ ਟਰੈਕਟਰ ਦੇਖ ਕੇ ਪਸੰਦ ਕਰ ਲਿਓ। ਕੱਲ੍ਹ ਨੂੰ ਟਰੈਕਟਰ ਲੰਘ ਜਾਣਾ ਆਪਣਾ ਰੋਪੜ, ਅੱਜ ਘਰੇ ਲਿਆਏ ਤੇ ਛਤਰੀ ਹੈ ਨਹੀਂ ਤੀ, ਛਤਰੀ ਆਪਾਂ ਲਾਤੀ, ਪਈ ਤੀ ਘਰਾਂ ਇੱਕ, ਉਹ ਆਪਾਂ ਨੇ ਇਹਨੂੰ ਫਿੱਟ ਕਰਤੀ। ਤੇ ਬਾਕੀ ਤੁਹਾਡੇ ਸਾਹਮਣੇ ਆ, ਆ ਕੇ ਦੇਖ ਕੇ ਚਲਾ ਚਲੂ ਕੇ ਪਾਸ ਕਰਕੇ ਆਪਣਾ ਟਰੈਕਟਰ ਲੈ ਜਿਓ ਬਾਈ। ਠੀਕ ਹੈ ਜੀ।